ਇੱਕ ਪੇਸ਼ੈਂਟ ਸੀਗਾ ਜੀ, ਗੱਲਾਂ ਗੱਲਾਂ 'ਚੋਂ ਗੱਲ ਨਿਕਲੀ ਆ, ਉਹਦੇ ਪੂਰੇ ਪਿੰਡੇ ਤੇ ਖੁਰਕ ਪੈ ਜਾਂਦੀ ਸੀ ਜਦੋਂ ਉਹ ਕੱਪੜੇ ਲਾਹੁੰਦਾ ਸੀ ਰਾਤ ਨੂੰ।
ਨਵਾਉਂਦੇ ਸੀ। ਹੂੰ
ਕਹਿੰਦਾ ਉਸ ਤੋਂ ਬਾਅਦ ਤਾਂ ਮੇਰੀ ਜਾਨ ਕਈ ਵਾਰ ਤਾਂ ਕੱਪੜੇ ਨਹੀਂ ਬਦਲਦਾ, ਮੈਂ ਤਾਂ ਸੌਂ ਜਾਂਦਾ, ਕਹਿੰਦਾ ਇੰਨੀ ਜਾਨ ਨਿਕਲਦੀ ਆ, ਵੱਢਣਾ ਪੈਂਦਾ ਸਰੀਰ।
ਹਾਂ
ਉਹ ਮੈਂ ਕਿਹਾ ਵੀ, ਕਹਿੰਦਾ ਕੁਛ ਕਰੋ ਗੋਇਲ ਸਾਹਿਬ ਇਹਦਾ। ਮੈਂ ਕਿਹਾ ਐਂ ਕਰ, ਤੂੰ ਘਰੇ ਜਾ ਕੇ ਨਾ ਜਿਹੜਾ ਨਰੋਲ ਸਾਬਣ ਹੁੰਦਾ ਪਿੰਡਾਂ ਵਾਲਾ ਵਾ, ਖੰਡਾ ਮਾਰਕਾ ਹੁੰਦਾ ਸੀ ਪਹਿਲਾਂ ਤਾਂ, ਹੁਣ ਪਤਾ ਨਹੀਂ ਕਿਹੜਾ ਆਉਂਦਾ, ਮੈਂ ਉਹਦੇ ਨਾਲ ਨਹਾ ਲਈ। ਉਹਨੂੰ ਲੱਗਿਆ ਵੀ ਗੋਇਲ ਨੇ ਟਰਕਾ ਤੇ ਅੱਜ ਹੈ ਜੀ, ਪਰ ਉਹਨੇ ਕਰ ਲਿਆ ਜੀ। ਉਹ ਤਾਂ 2-3 ਦਿਨ ਕਰਕੇ ਆ ਕੇ ਪੈਰਾਂ 'ਚ ਬੈਠਾ, ਕਹਿੰਦਾ ਗੋਇਲ ਤਾਂ ਐਡੀ ਬੜੀ ਬਲਾ ਟਲ ਗਈ।
ਹਾਂ
ਸੱਚੀ ਗੱਲ ਜੀ, ਨਰੋਲ ਸਾਬਣ ਦੇ ਨਾਲ ਤੁਹਾਡੀ ਸਕਿਨ ਦੇ ਉੱਤੇ ਜਿੰਨੀ ਵੀ ਖੁਰਕ ਪਈ ਹੋਈ ਹੈ ਮਿੰਟਾਂ ਸਕਿੰਟਾਂ 'ਚ ਖਤਮ ਹੁੰਦੀ ਹੈ।
ਅੱਛਾ ਜੀ।
ਇੱਕ ਵਾਰ ਨਹਾ ਕੇ ਦੇਖ ਲਿਓ, ਕਹਿ ਦਿਓ ਮੈਨੂੰ ਸਿਰ ਦੀ ਅਸਲੀ ਕੰਡੀਸ਼ਨਿੰਗ। ਹਾਂ, ਬਾਕੀ ਜਿਹੜੇ ਅਸੀਂ ਕਹਿੰਦੇ ਵੀ ਸ਼ੈਂਪੂ, ਅਗਰ ਦੁਨੀਆ ਦੇ ਵਿੱਚ ਅਸਲੀ ਸ਼ੈਂਪੂ ਕੋਈ ਲੈਣਾ ਤਾਂ ਰੀਠਾ, ਸਿੱਕਾਕਾਈ, ਆਂਵਲੇ ਤੋਂ ਆਪ ਖੁਦ ਤਿਆਰ ਕਰੋ ਘਰੇ ਪਾਊਡਰ। ਉਹੀ ਪਾਊਡਰ ਨੂੰ ਸਵੇਰੇ ਮੱਗ 'ਚ ਪਾ ਕੇ ਐਂ ਹਿਲਾ ਦਿਓ, ਇੰਨੀ ਝੱਗ ਬਣ ਜਾਂਦੀ ਹੈ, ਉਹਦੇ ਨਾਲ ਨਹਾਓ।
ਇਹ ਸ਼ੈਂਪੂ ਬਣਾਉਣ ਦਾ ਨੁਸਖਾ ਹੀ ਦੱਸ ਦਿਓ ਜੀ, ਮੈਂ ਚਾਹੁੰਦਾ ਦੱਸਣਾ ਵੀ ਇਹ ਰੀਠਾ, ਸਿੱਕਾਕਾਈ ਤੇ ਆਵਲਾ ਇੱਕੋ ਮਾਤਰਾ 'ਚ?
ਦੱਸ ਹੀ ਤਾਂ ਦਿੱਤਾ ਜੀ, ਆਂਵਲਾ, ਤਿੰਨਾਂ ਦਾ ਪਾਊਡਰ ਇੱਕੋ ਮਾਤਰਾ 'ਚ ਆਮ ਮਿਲ ਜਾਂਦਾ ਜੀ ਇਹ ਪਾਊਡਰ ਬਾਜ਼ਾਰ 'ਚ, ਤਿੰਨੇ ਡੱਬੇ 100-100 ਗ੍ਰਾਮ ਦੇ ਮਿਲ ਜਾਂਦੇ ਨੇ।
ਠੀਕ ਹੈ, ਬਿਲਕੁਲ ਜੀ, ਠੀਕ ਹੈ।
ਲਿਆ ਕੇ ਉਹਨੂੰ ਪਾਊਡਰ ਬਣਾ ਕੇ ਡੱਬੇ 'ਚ ਮਿਕਸ ਕਰਕੇ ਰੱਖ ਲਓ।
ਹਾਂ ਹਾਂ
ਉਸ ਤੋਂ ਬਾਅਦ ਇੱਕ ਚਮਚਾ ਭਰੋ, ਇੱਕ ਇੱਕ ਕੱਪ ਦੇ ਵਿੱਚ ਪਾ ਦਿਓ, 2 ਚਮਚੇ ਭਰੋ ਮੱਗ 'ਚ ਪਾ ਲਓ, ਉਹ 'ਚ ਪਾਣੀ ਪਾਓ, ਉਹਨੂੰ 5 ਮਿੰਟ ਪਿਆ ਰਹਿਣ ਦਿਓ, ਉਹਦਾ ਘੋਲ ਦਿਓ, ਉਹਦੇ ਨਾਲ ਸਿਰ ਨਹਾ ਲਓ।
ਹਾਂ, ਠੀਕ ਹੈ। ਆਹ ਨੁਸਖਾ ਤਾਂ ਗੋਇਲ ਸਾਹਿਬ ਮੈਂ ਵੀ ਬਣਾ ਕੇ ਵੇਖਣਾ।
ਕੋਈ ਕੈਮੀਕਲ ਪਾਇਆ ਆਪਾਂ ਨੇ?